ਜੀ ਸਰ ਜਿਹੜੇ ਚੋਰ ਫੜੇ ਜੀ ਕੀ ਮਾਮਲਾ ਜੀ ਇਹ ਆਪਣੇ ਸਾਡੇ ਕੋਲ ਕੱਲ ਪ੍ਰਵਿੰਦਰ ਸਿੰਘ son of ਜਸਵੀਰ ਸਿੰਘ ਨਵਾਂ ਸ਼ਹਿਰ ਦੇ ਨੇ ਇਹਨਾਂ ਨੇ ਇੱਕ ਸਾਡੇ ਕੋਲ ਪਰਚਾ ਦਰਜ ਕਰਾਇਆ ਸੀਗਾ ਕਿ ਇਹਨਾਂ ਦੇ ਜਿਹੜੀ ਮਾਲਕ ਦੀ ਕੋਠੀ ਸੀਗੀ ਉਹਦੇ ਵਿੱਚ 14 6 25 ਨੂੰ ਦਿਨ ਨੂੰ ਕੋਈ ਕੋਠੀ ਦੇ ਵਿੱਚ ਭੰਨ ਤੋੜ ਕਰ ਗਿਆ ਤੇ ਉਹਨਾਂ ਦੀਆਂ ਟੂਟੀਆਂ ਵਗੈਰਾ ਲਾਹ ਰੱਖੇ ਲਾ ਕੇ ਲੈ ਗਿਆ ਚੋਰੀ ਕਰਕੇ ਕੁਝ ਸ਼ਰਾਬ ਦੀ ਸੀਗੀ ਕੋਈ ਬ੍ਰਾਂਡ ਵਾਲੇ ਸੀਗੇ ਉਹ ਚੋਰੀ ਹੋ ਗਏ ਸੀਗੇ ਇਹ ਫਿਰ ਕੱਲ ਸਾਡੇ ਕੋਲ ਪਰਚਾ ਦਰਜ ਕਰਾਇਆ ਸੀਗਾ ਤੇ ਇਹਦੇ ਤੇ ਹੀ ਫੌਰੀ ਜਿਹੜੀ ਕਾਰਵਾਈ ਕਰਦੇ ਜਿਹੜੇ ਇਹਦੇ ਮੁਕੱਦਮੇ ਦੇ ਦੋਨੇ ਦੋਸ਼ੀ ਨੇ ਇੱਕ ਜਸਵੀਰ ਸਿੰਘ ਪੁੱਤਰ ਗਰਮੇਲ ਸਿੰਘ ਹੈ ਬਸੀ ਗੁਲਾਮ हसन ਤੇ ਇੱਕ ਹੈਗਾ ਕਮਲਜੀਤ ਸਿੰਘ ਕਮਲੂ ਸਨ ਆਫ ਅਮਰਜੀਤ ਹੈ ਇਹ ਹੈਗਾ ਬਸੀ ਕਿਕਰਾਂ ਇਹ ਦੋਨੇ ਬਸੀਆਂ ਜਿਹੜੀਆਂ ਸਦਰ ਹੁਸ਼ਿਆਰਪੁਰ ਦੇ ਵਿੱਚ ਪੈਂਦੀਆਂ ਤੇ ਸਦਰ ਹੁਸ਼ਿਆਰਪੁਰ ਦੇ ਦੋਨੇ ਪਿੰਡ ਦੇ ਇਹਨਾਂ ਦੋਨਾਂ ਨੂੰ ਗ੍ਰਿਫਤਾਰ ਕਰ ਲਿਆ ਗ੍ਰਿਫਤਾਰ ਕਰਕੇ ਇਹਨਾਂ ਨੂੰ ਅਸੀਂ ਅੱਜ ਕੋਰਟ ਦੇ ਵਿੱਚ ਪੇਸ਼ ਕੀਤਾ ਪੇਸ਼ ਕਰਕੇ ਇੱਕ ਦੰਦਾ ਪੋਸਟ ਰਿਮਾਂਡ ਲਿਆ ਤੇ ਇਹਨਾਂ ਦੇ ਕੋਲ ਜਿਹੜਾ ਚੋਰੀ ਕੀਤਾ ਸਮਾਨ ਜਿਹੜਾ ਉਹ ਜਲਦੀ ਬਰਾਮਦ ਕਰਾ ਲਵਾਂਗੇ ਅਸੀਂ ਸਰ ਇਹਨਾਂ ਚੋਰਾਂ ਦੀ ਪਛਾਣ ਕਿੱਦਾਂ ਹੁੰਦੀ ਹੈ ਇਹਨਾਂ ਚੋਰਾਂ ਦੀ ਥੋੜਾ ਜਿਹਾ ਜਿਹੜੇ ਸੀਸੀਟੀਵੀ ਫੁਟੇਜ ਸਾਡੇ ਕੋਲ ਆਏ ਸੀਗੇ ਫੁਟੇਜ ਅਸੀਂ ਫਿਰ ਸ਼ੇਅਰ ਕੀਤੇ ਕਾਫੀ ਲੋਕਾਂ ਦੇ ਨਾਲ ਕੁਝ ਟੈਕਨੀਕਲੀ ਤੌਰ ਤੇ ਵੀ ਅਸੀਂ ਦੇਖਿਆ ਦਾ ਤੇ ਉਸ ਤੋਂ ਇਹ ਇਹਨਾਂ ਦੀ ਪਛਾਣ ਹੋ ਗਈ ਸੀ ਇਹ ਹੁਸ਼ਾਪੁਰ ਏਰੀਆ ਦੇ ਇਹ ਹੁਸ਼ਾਪੁਰ ਏਰੀਆ ਦੇ ਪਹਿਲਾਂ ਵੀ ਚੋਰੀ ਦੀ ਇਹਨਾਂ ਦੇ ਮੁਕੱਦਮੇ ਵਿੱਚ ਤਿੰਨ ਤਿੰਨ ਚਾਰ ਚਾਰ ਮੁਕੱਦਮੇ ਦੋਨਾਂ ਤੇ ਹੈਗੇ ਨੇ ਇਹ ਚੋਰੀਆਂ ਪਹਿਲਾਂ ਵੀ ਕਰਦੇ ਆ ਜੇਲ੍ਹ ਜਾਏ ਤਿੰਨ ਚਾਰ ਬਾਰ ਪਹਿਲਾਂ ਵੀ ਹੁਣ ਇਹ ਜਮਾਨਤ ਤੇ ਆਏ ਹੋਏ ਨੇ ਸਰ ਫਿਰ ਇਹਨਾਂ ਨੂੰ ਹੁਸ਼ਾਪੁਰ ਏਰੀਆ ਜਾ ਕੇ ਫੜਿਆ ਗਿਆ ਜੀ ਹਾਂ ਇਹਨਾਂ ਨੂੰ ਹੁਸ਼ਿਆਰ ਪਰਦੇਰੀ ਜੇ ਫੜਿਆ ਮੈਨੂੰ ਬੜੇ ਐਫਰਟ ਕਰਨੇ ਪਏ ਪੁਲਿਸ ਨੂੰ ਬੜੇ ਐਂਗਲਸ ਤੋਂ ਕੰਮ ਕੀਤਾ ਉਹਨੇ ਇਹਦੇ ਵਿੱਚ ਕੁਝ ਟੈਕਨੀਕਲੀ ਗੱਲਾਂ ਕੁਝ ਇਨਵੈਸਟੀਗੇਸ਼ਨ ਨਾਲ ਸੰਬੰਧਿਤ ਹੁੰਦੀਆਂ ਆਪਾਂ ਸ਼ੇਅਰ ਨਹੀਂ ਕਰ ਸਕਦੇ ਤੇ ਉਸ ਤਰੀਕੇ ਨਾਲ ਉਹ ਸਰ ਇੱਕ ਵੱਡੀ ਪ੍ਰਾਪਤੀ ਹੈ ਸ਼ਲਾਘਾ ਬਣਦੀ ਹੈ ਨਵਾਂ ਸ਼ਹਿਰ ਪੁਲਿਸ ਦੀ ਸਿਟੀ ਪੁਲਿਸ ਦੀ ਇਸ ਤਰ੍ਹਾਂ ਜਿੱਦਾਂ ਜਿਸ ਤੋਂ ਜਦੋਂ ਤੱਕ ਇਹ ਫੜੇ ਨਹੀਂ ਜਾਂਦਾ ਉਦੋਂ ਤੱਕ ਇਹ ਵਾਰਦਾਤ ਕਰ ਦਿੰਦੇ ਉਹਨੂੰ ਫੜਾਂਗੇ ਇਹਨਾਂ ਨੂੰ ਦੋ ਤਿੰਨ ਮਹੀਨੇ ਜੇਲ੍ਹ ਦੇ ਵਿੱਚ ਲੱਗਣਗੇ ਠੀਕ ਰਹੇਗਾ ਇਸ ਤੋਂ ਪਹਿਲਾਂ ਵੀ ਅਸੀਂ ਜਿਹੜੇ ਉਹ ਬਾਲੀਆਂ ਲਾਉਂਦੇ ਸੀਗੇ ਉਹ ਵੀ ਗੈਂਗ ਫੜਿਆ ਸੀਗਾ ਉਹ ਵੀ ਜਿਸ ਦਿੰਦੇ ਉਹਨਾਂ ਨੂੰ ਅਸੀਂ ਜੇਲ੍ਹ ਭੇਜਿਆ ਇਹਨਾਂ ਨੂੰ ਕਰੀਬ ਉਹਨਾਂ ਨੂੰ ਮਹੀਨਾ ਹੋ ਗਿਆ ਉਸ ਦਿਨ ਤੋਂ ਕੋਈ ਵਾਰਦਾਤ ਵਾਲੀਆਂ ਵਾਲੀ ਹੋਈ ਨਹੀਂ ਅ ਮਤਲਬ ਕੁਛ ਨਾ ਦਾ ਕੰਮ ਹੀ ਹੈ ਵੀ ਆ ਕੇ ਜਦੋਂ ਵੀ ਬਾਹਰ ਆਦੇ ਇਹੇ ਕੰਮ ਸ਼ੁਰੂ ਕਰ ਦਿੰਦੇ ਆ ਸਰ ਇਹ ਜਿਹੜੇ ਦੋ ਨੌਜਵਾਨ ਫੜੇ ਆ ਜੀ ਇਹ ਕਿਸੇ ਗੈਂਗ ਨਾਲ ਤੱਲਕ ਰੱਖਦੇ ਆ ਕਿ ਆਪੀ ਇੰਡੀਵਿਜੂਅਲੀ ਕਰਦੇ ਸੀ ਨਹੀਂ ਗੈਂਗ ਨਾਲ ਕੰਮ ਆ ਨਹੀਂ ਤੱਲਕ ਰੱਖਦੇ ਆ ਆਪਸ ਵਿੱਚ ਇਹਨਾਂ ਦੀ ਹੈਗੀ ਯਾਰੀ ਦੋਸਤੀ ਨਸ਼ਾ ਕਰਦੇ ਨੇ ਨਿਸ਼ੇੜੀ ਸਰ ਇਹ ਨਾਸ਼ੇ ਵਾਲੀ ਚ ਕਿੰਦਾ ਸਰਗਰਮ ਹੋਵੇ ਅਤਲ ਵਿੱਚ ਆਪਣੇ ਰਾਜਾ ਸਾਹਿਬ ਮਜਾਰਾ ਹੈ ਉੱਥੇ ਮੇਲਾ ਦੇਖਣ ਆਏ ਸੀਗੇ ਉੱਥੇ ਮੇਲਾ ਦੇਖਣ ਆਣ ਤੋਂ ਬਾਅਦ ਇੱਧਰ ਹੋ ਗਏ ਇਹਨਾਂ ਨੂੰ ਇਹ ਹੁੰਦਾ ਥੋੜਾ ਦੂਰ ਤੋਂ ਕਰਾਂਗੇ ਟਰੇਸ ਨਾ ਹੋਣਗੇ ਆਪਣੇ ਇਲਾਕੇ ਦੇ ਵਿੱਚ ਆਮ ਲੋਕ ਪਹਿਚਾਨ ਹੋ ਜਾਂਦੇ ਫਿਰ ਥੋੜਾ ਦੂਰ ਇਸ ਕਰਕੇ ਆ ਗਏ ਕਿ ਚਲੋ ਇੱਧਰ ਕਰ ਜੀ ਉਸ ਨੂੰ ਦੋ ਇੱਕ ਕੋਠੀ ਹੋਰ ਤੋਂ ਵੀ ਟੂਟੀਆਂ ਲਾਂਝੀਆਂ ਸੀ ਦੋ ਕੋਠੀਆਂ ਚ ਵਾਰਦਾਨ ਕੀਤੀ ਸੀ ਟੂਟੀਆਂ ਲਾ ਕੇ ਸਰ ਕਵਾੜੀਆਂ ਨੂੰ ਵੇਚਦੇ ਇਸ ਤੋਂ ਬਾਅਦ ਕਵਾੜੀਆਂ ਨੂੰ ਵੇਚ ਲੈਂਦੇ ਆ ਫਿਰ ਫੋਰ ਸਿੰਗਲ ਤੇ ਵੀ ਕੰਮ ਕੀਤਾ ਜਾਏਗਾ ਬਿਲਕੁਲ ਉਸ ਐਂਗਲ ਤੇ ਦੇਖ ਰਹੇ ਨਹੀਂ ਕਵਾੜੀਆਂ ਜਿਹੜਾ ਹੈਗਾ ਨਹੀਂ ਕਵਾੜੀਆਂ ਹੁਸ਼ਾਰਪੁਰ ਹੈ ਉਹਨੂੰ ਦਿੱਤੇ ਆ ਉੱ ਤੇ ਉਹ ਰਿਕਵਰ ਕਰ ਲਾਂਗੇ ਅਸੀਂ ਸਰ ਬਹੁਤ ਬਿਹਤਰੀਨ ਕੰਮ ਕਰ ਰਹੀ ਹੈ ਤੁਹਾਡੀ ਟੀਮ ਨੇ ਤੁਸੀਂ ਪਹਿਲਾਂ ਕਿਹਾ ਕਿ ਉਹ ਜਿਹੜਾ ਪਤੀ ਪਤਨੀ ਜੋਰ ਵਾਲਾ ਗਰੋਸ ਸੀ ਉਹ ਵੀ ਤੁਸੀਂ ਕਾਬੂ ਕੀਤਾ ਹੁਣ ਇਹਨਾਂ ਨੂੰ ਵੀ ਬੜੇ ਐਪਰਟ ਲੱਗੇ ਹੋਣੇ ਨਵਾਂ ਸ਼ਹਿਰ ਚੋਰੀ ਕਰਕੇ ਇਹ ਆਪਣੀ ਰੀਤ ਭੱਜ ਗਏ ਫਿਰ ਵੀ ਤੁਸੀਂ ਕਾਬੂ ਕੀਤੇ ਆ ਜੀ ਬਹੁਤ ਸ਼ਲਾਘਾ ਬਰਤ ਬਿਲਕੁਲ ਇਹਦੇ ਵਿੱਚ ਇੱਕ ਸੀਸੀਟੀਵੀ ਫੁਟੇਜ ਸਾਡੇ ਕੋਲ ਜਿਆਦਾ ਵਧੀਆ ਆ ਗਈ ਸੀਗੀ ਉਹ ਫੁਟੇਜ ਦੇ ਸਿਰ ਦੇ ਤੇ ਅਸੀਂ ਫਿਰ ਇਹਦੇ ਹੁਸ਼ਾਰਤ ਵੀ ਮੈਂ ਉਧਰ ਰਿਹਾ ਮੈਂ ਆਪਣੇ ਸਾਰੇ ਗਰੁੱਪਾਂ 'ਚ ਸ਼ੇਅਰ ਕੀਤਾ ਦਗਾ ਥੋੜੀ ਉਹਨਾਂ ਦੀ ਮਦਦ ਨਾਲ ਟਰੇਸ ਹੋ ਜਾਣਗੇ ਸਰ ਬਹੁਤ ਸ਼ਲਾਘਾ ਬਰਤ ਥੈਂਕ ਯੂ ਥੈਂਕ ਯ ਸ਼ਰਾਬ ਇਹਨਾਂ ਨੇ ਪੀ ਲਈਏ ਵੈਸੇ ਪਰ ਉਹ ਤਿੰਨ ਕਿਉਂਕਿ ਇਸ ਕੰਮ ਨੂੰ ਮਹੀਨਾ ਹੋ ਗਿਆ ਮਹੀਨੇ ਦੇ ਵਿੱਚ ਸ਼ਰਾਬ ਤਾਂ ਪੀ ਲਈਏ ਸਰ ਵੇਚੀ ਹੈ ਕਿ ਜਿਵੇਂ ਜਿਨ੍ਹਾਂ ਦੀ ਚੋਰੀ ਹੋਈ ਸੀ ਸ਼ਰਾਬ ਉਹ ਕਹਿੰਦੇ ਸੀ ਕਿ ਸਾਰੀ ਸੀਲਡ ਸੀਗੀ ਖੁੱਲੀ ਇਹ ਲੈ ਕੇ ਨਹੀਂ ਗਏ ਅੱਨੇ ਅਜੇ ਉਹਦੀ ਇਨਵੈਸਟੀਗੇਸ਼ਨ ਚੱਲਦੀ ਹੈ ਲੈ ਕਿਸ ਤਰ੍ਹਾਂ ਦੀ ਸੀ ਉਹ ਥੋੜੀ ਕੱਲ ਹੀ ਮੁਕਦਮਾ ਦਰਜ ਕੀਤਾ ਉਹ ਕਰ ਲਾਂਗੇ ਦੇਸ਼ ਵਿਦੇਸ਼ ਵਿੱਚ ਮਸ਼ਹੂਰ 100 ਸਾਲ ਤੋਂ ਵੀ ਪੁਰਾਣਾ ਗੈਂਤ ਆਯੁਰਵੈਦਿਕ ਦੁਆਖਾਨਾ ਸਰਵਾਈਕਲ ਦਾ ਦਰਦ ਸਿੱਧ ਕੀਤਾ ਹੋਇਆ ਧਾਗਾ